ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਸੀਐਮ ਭਗਵੰਤ ਮਾਨ ਫਿਰ ਤੋਂ ਯਾਨੀ ਕਿ ਪੰਜਾਬ ਦੀ ਸਰਕਾਰ ਡਰ ਚੁੱਕੀ ਹੈ। ਭਾਈ ਅੰਮ੍ਰਿਤਪਾਲ ਸਿੰਘ ਦੀ ਇੱਕ ਪਾਸੇ ਜਿਹੜੀ ਰਿਹਾਈ ਦੀ ਡੇਟ ਹੈ, ਉਹ ਫਾਈਨਲ ਹੋ ਚੁੱਕੀ ਹੈ। ਇਹਦਾ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣ ਜਾ ਰਿਹਾ, ਜਿਹਦੇ ਵਿੱਚ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਔਰ ਦੂਜੇ ਪਾਸੇ ਫਿਰ ਤੋਂ ਯਾਨੀ ਸੀਐਮ ਭਗਵੰਤ ਮਾਨ ਨੇ ਦੋਸ਼ ਲਾ ਦਿੱਤੇ ਨੇ ਭਾਈ ਅੰਮ੍ਰਿਤਪਾਲ ਸਿੰਘ ਤੇ, ਧਮਕੀ ਦੇਣ ਦੇ ਦੋਸ਼। ਬਹੁਤ ਵੱਡੀ ਯਾਨੀ ਇੱਕ ਤੁਹਾਡੇ ਸਾਹਮਣੇ ਮੈਂ ਜਿਹੜਾ ਵੀਡੀਓ ਦਿਖਾਉਣ ਜਾ ਰਿਹਾ, ਉਹਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਏਜੰਡਾ ਚਲਾ ਦਿੱਤਾ ਪੰਜਾਬ ਦੀ ਸਰਕਾਰ ਨੇ। ਔਰ ਹੁਣ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਦਿਖਾਉਣ ਜਾ ਰਿਹਾ, ਜਿਹਦੇ ਵਿੱਚ ਤੁਸੀਂ ਦੇਖੋਗੇ ਕਿ ਇੱਕ ਵਾਰ ਪਹਿਲਾਂ ਅੰਮ੍ਰਿਤਪਾਲ ਸਿੰਘ ਦੇ ਉੱਤੇ ਬਹੁਤ ਵੱਡੀ ਯਾਨੀ ਇੱਕ ਜਿਵੇਂ ਕਹਿ ਸਕਦੇ ਹਾਂ, ਬਹੁਤ ਹੀ ਵੱਡਾ ਐਕਟ ਲਾ ਦਿੱਤਾ ਸੀ। ਅੰਮ੍ਰਿਤਪਾਲ ਸਿੰਘ ਨੂੰ ਕਿਹਾ ਗਿਆ ਸੀ ਕਿ ਸਾਡੇ ਲਈ ਖਤਰਾ ਹੈ, ਪੰਜਾਬ ਦੀ ਆਵਾਮ ਲਈ ਖਤਰਾ ਹੈ ਔਰ ਅੰਮ੍ਰਿਤਪਾਲ ਸਿੰਘ ਨੂੰ ਡਿਬਰੂਗੜ੍ਹ ਦੇ ਵਿੱਚ ਬੰਦ ਕਰਕੇ ਰੱਖਿਆ ਜਾਵੇ। ਇਹ ਪੰਜਾਬ ਦੀ ਸਰਕਾਰ ਨੇ ਕਿਹਾ। ਔਰ ਹੁਣ ਮੈਂ ਤੁਹਾਨੂੰ ਜਿਹੜਾ ਇੱਕ ਵੀਡੀਓ ਦਿਖਾਊਂਗਾ, ਇਹਦੇ ਵਿੱਚ ਤੁਹਾਨੂੰ ਖੁਦ ਨਜ਼ਰ ਆਉਣੀ ਹੈ ਗੱਲ ਕਿ ਜਿਹੜਾ ਸਾਡੇ ਪੰਜਾਬ ਦਾ ਮੁੱਖ ਮੰਤਰੀ, 22 ਦੇ ਵਿੱਚ ਚੁਣੀ ਸਰਕਾਰ ਇੰਨੀ ਨਿਖੇਧੀ ਹੋ ਗਈ ਹੈ ਕਿ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਡੇਟ ਹੈ, ਉਹ ਵੀ ਮੈਂ ਤੁਹਾਨੂੰ ਦੱਸੂੰਗਾ ਰਿਹਾਈ ਦੀ। ਔਰ ਇਹਨਾਂ ਨੇ ਉਸ ਰਿਹਾਈ ਤੋਂ ਡਰਦੇ ਹੋਇਆਂ ਨੇ ਅੱਗੋਂ ਦੋਸ਼ ਲਾ ਦਿੱਤੇ ਨੇ। ਕਿਹੜੇ ਦੋਸ਼ ਲਾਏ ਨੇ, ਤਾਂ ਮੈਂ ਤੁਹਾਨੂੰ ਪਹਿਲਾਂ ਇਹ ਵੀਡੀਓ ਦਿਖਾਉਣ ਜਾ ਰਿਹਾ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਕਰੂੰਗਾ ਸਾਂਝੇ। ਸੁਣੋ।
ਹੁਣ ਇੱਧਰ ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜੇ ਉਹ ਸਿੱਧਾ ਹੀ ਜਿਹੜਾ ਉਹਨਾਂ ਉੱਤੇ ਹਮਲਾ ਕਰਨ ਦਾ ਜਿਹੜਾ ਕਿਤੇ ਵੀ ਘਟਨਾ ਵਾਪਰ ਸਕਦੀ, ਇਸ ਨੂੰ ਅਲਰਟ ਦਿੱਤਾ ਗਿਆ। ਹਾਲਾਂਕਿ ਇੱਕ ਛੋਟੀ ਗੱਲ ਨਹੀਂ ਹੈ, ਇਸ ਨੂੰ ਲੈ ਕੇ ਹੁਣ ਸੁਰੱਖਿਆ ਅਧਿਕਾਰੀਆਂ ਨੇ ਵੀ ਚੌਕਸੀ ਜਿਹੜੀ ਵਧਾ ਦਿੱਤੀ ਹੈ। ਇਸ ਦੇ ਬਾਰੇ ਵਿਸਥਾਰ ਪੂਰਵਕ ਜਿਹੜੀ ਰਿਪੋਰਟ ਸਾਹਮਣੇ ਨਿਕਲ ਕੇ ਆਈ ਹੈ, ਜਿੱਥੋਂ ਗੱਲਾਂ ਆਈਆਂ ਸਾਹਮਣੇ ਨਿਕਲ ਕੇ ਕਿ ਐਸਐਸਪੀ ਸਿਕਿਉਰਿਟੀ ਬ੍ਰਾਂਚ ਦੇ ਵੱਲੋਂ ਸੁਰੱਖਿਆ ਅਧਿਕਾਰੀਆਂ ਨੂੰ ਵੀ ਜਿਹੜਾ ਚੱਪੇ ਚੱਪੇ ਤੇ ਨਜ਼ਰ ਰੱਖਣ ਦੇ ਲਈ ਹਦਾਇਤ ਦਿੱਤੀ ਗਈ। ਖਾਸ ਕਰਕੇ ਜਦੋਂ ਬੀਤੇ ਦਿਨ ਮੋਗਾ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਇੱਕ ਸਮਾਗਮ ਵਿੱਚ ਗਏ ਸਨ, ਇੱਕ ਉਦਘਾਟਨ ਕਰਨ ਗਏ ਸੀ, ਤਾਂ ਉਸ ਮੌਕੇ ਦੇ ਵਿੱਚ ਤੇ ਹੀ ਜਿਹੜਾ ਸਿਕਿਉਰਿਟੀ ਨੇ ਬੜੀ ਨਜ਼ਰ ਰੱਖੀ, ਦੇਖੀ ਕਿ ਕੌਣ ਵਿਅਕਤੀ ਮੁੱਖ ਮੰਤਰੀ ਦੇ ਨੇੜੇ ਤੇੜੇ ਨਜ਼ਰ ਆ ਰਿਹਾ, ਕੌਣ ਨਹੀਂ ਆ ਰਿਹਾ। ਇਸ ਨੂੰ ਲੈ ਕੇ ਵੀ ਇਹ ਜਿਹੜਾ ਉਹ ਅਲਰਟ ਦੇ ਉੱਤੇ ਰਹੇ। ਹਮਲਾ ਕਰਨ ਦਾ ਖਦਸ਼ਾ ਕਿਉਂ ਹੈ ਕਿ ਹਮਲਾ ਕੌਣ ਕਰ ਸਕਦਾ ਹੈ, ਕਿਸ ਦੇ ਵੱਲੋਂ ਇਹ ਪੱਤਰ ਲਿਖਿਆ ਗਿਆ ਹੋ ਸਕਦਾ ਹੈ? ਔਰ ਇਸ ਪੱਤਰ ਦੇ ਵਿੱਚ ਖਾਸ ਕਰਕੇ ਐਮਪੀ ਅੰਮ੍ਰਿਤਪਾਲ ਸਿੰਘ ਦਾ, ਜਿਹੜੀ ਕਿ ਤਾਜ਼ੀ ਪਾਰਟੀ ਬਣੀ ਹੈ ਅਕਾਲੀ ਦਲ ਵਾਰਿਸ ਪੰਜਾਬ ਦੇ, ਉਸ ਦੇ ਮੁੱਖ ਸੇਵਾਦਾਰ ਵਜੋਂ ਉਹਨਾਂ ਨੂੰ ਲਗਾਇਆ ਗਿਆ ਹੈ। ਉਹਨਾਂ ਦੇ ਪਿਤਾ ਤੇ ਸਰਬਜੀਤ ਸਿੰਘ ਖਾਲਸਾ ਤੇ ਹੋਰ ਜਿਹੜੇ ਲੋਕ ਮਾਘੀ ਮੇਲੇ ਤੇ ਇਕੱਠੇ ਹੋਏ ਸਨ। ਐਮਪੀ ਅੰਮ੍ਰਿਤਪਾਲ ਸਿੰਘ ਦਾ ਜ਼ਿਕਰ ਕਿਉਂ ਹੈ, ਇਹ ਸਾਰੀ ਗੱਲ ਵਿਸਥਾਰ ਦੇ ਨਾਲ ਦੱਸਾਂਗੇ। ਦਰਅਸਲ ਪੰਜਾਬੀ ਜਾਗਰਣ ਦੇ
ਪੰਜਾਬ ਵਾਲਿਓ, ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਕਹਿੰਦਾ ਰਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਬੋਲਬਾਲਾ ਔਰ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਪੰਜਾਬ ਦੇ ਸਾਰੇ ਕੋਨਿਆਂ ਦੇ ਵਿੱਚੋਂ ਆਵਾਜ਼ ਉੱਠਣੀ ਸ਼ੁਰੂ ਹੋ ਗਈ ਹੈ।
ਤੇ ਹੁਣ ਪੰਜਾਬ ਦਾ ਮੁੱਖ ਮੰਤਰੀ ਫਿਰ ਤੋਂ ਯਾਨੀ ਕਹਿ ਰਿਹਾ ਕਿ ਮੈਨੂੰ ਡਰ ਲੱਗ ਰਿਹਾ ਭਾਈ ਅੰਮ੍ਰਿਤਪਾਲ ਸਿੰਘ ਤੋਂ। ਦਰਅਸਲ ਇੱਕ ਪੱਤਰ ਜਾਰੀ ਹੋਇਆ ਜਿਹਦੇ ਵਿੱਚ ਭਗਵੰਤ ਮਾਨ ਨੂੰ ਯਾਨੀ ਉਡਾਉਣ ਦੀ ਇੱਕ ਧਮਕੀ ਦਿੱਤੀ ਗਈ ਹੈ ਔਰ ਉਹਦੇ ਵਿੱਚ, ਉਸ ਪੱਤਰ ਦੇ ਵਿੱਚ ਇਹ ਕਹਿ ਰਹੀ ਹੈ ਸਰਕਾਰ ਕਿ ਉਸ ਪੱਤਰ ਦੇ ਵਿੱਚ ਅੰਮ੍ਰਿਤਪਾਲ ਸਿੰਘ ਦਾ ਜ਼ਿਕਰ ਹੈ, ਉਹਦਾ ਨਾਮ ਹੈ। ਤਾਂ ਹੁਣ ਤੁਸੀਂ ਸਾਫ਼ ਸਮਝੋ ਕਿ ਇੱਕ ਬੰਦਾ ਆਪਣੇ ਪੰਜਾਬ ਤੋਂ ਕੋਸੋਂ ਦੂਰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੋਵੇ ਔਰ ਉਸ ਬੰਦੇ ਦੇ ਉੱਤੇ ਦੋਸ਼ ਲਾ ਦਿੱਤੇ ਜਾਂਦੇ ਨੇ ਕਿ ਮੁੱਖ ਮੰਤਰੀ ਲਈ ਬਹੁਤ ਵੱਡਾ ਖਤਰਾ ਅੰਮ੍ਰਿਤਪਾਲ ਸਿੰਘ। ਦਰਅਸਲ ਇਹ ਕਹਾਣੀ ਕੀ ਹੈ, ਇਹ ਪਲੰਦਾ ਕੀ ਹੈ? ਸਰਕਾਰਾਂ ਇਹ ਪਲੰਦੇ ਕਿਉਂ ਬਣਾ ਰਹੀਆਂ ਨੇ? ਇੰਨੇ ਵੱਡੇ ਏਜੰਡੇ ਕਿਉਂ ਚਲਾਏ ਜਾਂਦੇ ਨੇ ਅੰਮ੍ਰਿਤਪਾਲ ਸਿੰਘ ਦੇ ਖਿਲਾਫ? ਇਹਦੇ ਪਿੱਛੇ ਦੀ ਕਹਾਣੀ ਮੈਂ ਤੁਹਾਨੂੰ ਦੱਸਦਾ ਹੈ ਕੀ ਹੈ। ਦੇਖੋ, ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਇੱਕ ਸੁਣਵਾਈ ਹੈ 29 ਜਨਵਰੀ ਨੂੰ, ਜਿਹਦੇ ਵਿੱਚ NSA ਟੁੱਟਣ ਜਾ ਰਹੀ ਹੈ ਔਰ ਅੰਮ੍ਰਿਤਪਾਲ ਸਿੰਘ ਰਿਹਾ ਹੋਣ ਜਾ ਰਹੇ ਨੇ, ਉਹ ਫਾਈਨਲ ਹੈ। ਔਰ ਦੂਜੇ ਪਾਸੇ UAPA ਲਾਇਆ ਸੀ ਔਰ UAPA ਨੂੰ ਵੀ ਇਹ ਦਰਅਸਲ ਚੁਣੌਤੀ ਦੇ ਦਿੱਤੀ ਹੈ, ਕਿਉਂਕਿ UAPA ਦਾ ਇੱਕ ਹਊਆ ਬਣਾ ਕੇ, ਮੈਂ ਤੁਹਾਨੂੰ ਪਹਿਲਾਂ ਵੀ ਦੱਸਦਾ ਰਿਹਾ, ਇਹ ਲੋਕਾਂ ਦੇ ਹੀ ਦਰਅਸਲ ਇੱਕ ਡਰਾਉਣ ਦੇ ਲਈ ਲਾਇਆ ਸੀ, ਨਾ ਕਿ UAPA ਬਹੁਤ ਵੱਡਾ ਐਕਟ ਹੈ। ਤਾਂ ਜਿਹੜੀ ਹੁਣ ਗੱਲ ਹੈ, ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਦੇ ਵਿੱਚ ਬੰਦ ਹੈ, ਦੂਜੇ ਪਾਸੇ ਸਾਡੇ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਕਿ ਮੈਨੂੰ ਅੰਮ੍ਰਿਤਪਾਲ ਸਿੰਘ ਤੋਂ ਖਤਰਾ ਫਿਰ ਤੋਂ ਹੈ। ਇੱਕ ਵਾਰ ਪਹਿਲਾਂ ਹੋਇਆ, ਇੱਕ ਵਾਰ ਹੁਣ। ਔਰ ਹੁਣ ਪੰਜਾਬ ਦੀ ਜਨਤਾ ਇਹਨੂੰ ਸਾਫ਼ ਸਮਝੇ ਕਿ ਜਿਹੜਾ ਮੁੱਖ ਮੰਤਰੀ ਖੁਦ ਕਹਿ ਰਿਹਾ ਕਿ ਸਾਡੇ ਇੱਕ ਆਮ ਜਿਹੇ ਨੌਜਵਾਨ ਤੋਂ ਮੈਨੂੰ ਖਤਰਾ ਹੈ, ਉਹ ਵੀ ਜਿਹੜਾ ਜੇਲ੍ਹ ਦੇ ਵਿੱਚ ਮੌਜੂਦਾ ਹਾਲਾਤ ਤੁਸੀਂ ਦੇਖ ਰਹੇ ਹੋ ਵਿੱਚ ਬੰਦ ਹੈ ਡਿਬਰੂਗੜ੍ਹ ਦੇ ਵਿੱਚ, ਔਰ ਪੰਜਾਬ ਸਰਕਾਰ ਸਿੱਧੇ ਦੋਸ਼ ਲਾ ਰਹੀ ਹੈ ਅੰਮ੍ਰਿਤਪਾਲ ਸਿੰਘ ਤੇ ਕਿ ਅੰਮ੍ਰਿਤਪਾਲ ਸਿੰਘ ਦਾ ਹੱਥ ਹੋ ਸਕਦਾ ਹੈ। ਅੰਮ੍ਰਿਤਪਾਲ ਸਿੰਘ ਦਾ ਬਕਾਇਦਾ ਉਸ ਪੱਤਰ ਦੇ ਵਿੱਚ ਨਾਮ ਦੱਸਿਆ ਗਿਆ, ਜਿਹੜਾ ਪੱਤਰ ਜਾਰੀ ਕੀਤਾ ਉਹਦੇ ਵਿੱਚ ਧਮਕੀ ਦੇ ਵਿੱਚ ਮੁੱਖ ਮੰਤਰੀ ਨੂੰ ਉਡਾਉਣ ਦੇ ਵਿੱਚ ਅੰਮ੍ਰਿਤਪਾਲ ਸਿੰਘ ਦਾ ਨਾਮ ਦੱਸਿਆ ਗਿਆ। ਕਿ ਹੁਣ ਇਹਨਾਂ ਗੱਲਾਂ ਨੂੰ ਤੁਸੀਂ ਸਮਝਦੇ ਹੋ, ਤੁਹਾਡੀ ਮੈਂ ਪ੍ਰਤੀਕਿਰਿਆ ਲੈਣੀ ਚਾਹੁੰਦਾ ਕਿ ਤੁਹਾਡੀ ਪ੍ਰਤੀਕਿਰਿਆ ਕੀ ਹੈ ਇਹਨਾਂ ਗੱਲਾਂ ਦੇ ਉੱਤੇ ਕਿ ਅੰਮ੍ਰਿਤਪਾਲ ਸਿੰਘ ਪੰਜਾਬ ਦਾ ਉਹ ਸੂਰਵੀਰ ਯੋਧਾ ਜਿਹੜਾ ਕਿ ਪੰਜਾਬ ਦੀ ਜਨਤਾ ਨੇ ਚੁਣ ਕੇ MP ਬਣਾਇਆ ਖਡੂਰ ਸਾਹਿਬ ਤੋਂ, ਤਾਂ ਕੀ ਉਹ ਬੰਦਾ ਐਸਾ ਕੁਝ ਕਰ ਸਕਦਾ? ਔਰ ਬਲਕਿ ਉਹ ਜੇਲ੍ਹ ਦੇ ਵਿੱਚ ਬੰਦ ਹੈ ਫਿਲਹਾਲ, ਇਹ ਵੀ ਤੁਹਾਨੂੰ ਪਤਾ ਹੈ। ਪਰ ਪੰਜਾਬ ਦੀ ਨੌਜਵਾਨੀ ਨੂੰ, ਪੰਜਾਬ ਦੀਆਂ ਮਾਵਾਂ ਨੂੰ, ਪੰਜਾਬ ਦੇ ਬੱਚੇ ਬਜ਼ੁਰਗਾਂ ਨੂੰ, ਸਾਰਿਆਂ ਨੂੰ ਮੈਂ ਇਹ ਗੱਲ ਪੁੱਛਣੀ ਚਾਹੁੰਦਾ ਕਿ ਜੇਕਰ ਤੁਸੀਂ ਵਾਕਈ ਦਰਦ ਰੱਖਦੇ ਹੋ ਆਪਣੀ ਕੌਮ ਦੇ ਪ੍ਰਤੀ, ਆਪਣੇ ਯੋਧਿਆਂ ਦੇ ਪ੍ਰਤੀ, ਤੇ ਜਾਂ ਫਿਰ ਉਸ ਨੌਜਵਾਨਾਂ ਦੇ ਪ੍ਰਤੀ ਜਿਹੜੇ ਸਾਡੇ ਨੌਜਵਾਨੀ ਨੂੰ ਬਚਾਉਣ ਦੀ ਗੱਲ ਕਰਦੇ ਨੇ, ਕਿਉਂਕਿ ਸਾਡਾ ਪੰਜਾਬ, ਮੈਂ ਅਕਸਰ ਇਹ ਗੱਲ ਕਹਿਣਾ ਹੁੰਦਾ ਕਿ ਸਾਡਾ ਅੱਧਾ ਪੰਜਾਬ ਚਿੱਟੇ ਦੀ ਭੇਟ ਚੜ੍ਹਾਇਆ ਇਹਨਾਂ ਸਰਕਾਰਾਂ ਨੇ, ਤਾਂ ਉਹਨਾਂ ਦੇ ਖਿਲਾਫ ਬੋਲਣ ਵਾਲੇ ਨੌਜਵਾਨਾਂ ਦੀ ਆਵਾਜ਼ ਵੀ ਦੱਬੀ ਜਾਂਦੀ ਹੈ, ਨੌਜਵਾਨਾਂ ਨੂੰ ਵੀ ਬੰਦ ਕਰਕੇ ਰੱਖਿਆ ਜਾਂਦਾ। ਧੱਕੇ ਦੇ ਨਾਲ NSA ਲੱਗੀ ਹੈ, ਨਾ ਕਿ ਕੋਈ ਉਸ ਤੇ ਦੋਸ਼ ਲੱਗੇ ਨੇ। ਤਾਂ ਦੂਜੇ ਪਾਸੇ ਜਿਨ੍ਹਾਂ ਦੇ ਉੱਤੇ NSA ਲੱਗਣੀ ਚਾਹੀਦੀ ਹੈ, ਤਾਂ ਉਹਨਾਂ ਲੋਕਾਂ ਨੂੰ ਬਾਰ-ਬਾਰ ਪਰੋਲ ਮਿਲਦੀ ਹੈ, ਜਿਵੇਂ ਕਿ ਸਰਸੇ ਵਾਲਾ ਬਾਬਾ। ਤਾਂ ਹੁਣ ਤੁਸੀਂ ਆਪ ਸਮਝੋ, ਪੰਜਾਬ ਦੀ ਗੌਰਮੈਂਟ ਦਰਅਸਲ ਬੁਖਲਾ ਗਈ ਹੈ। ਅੰਮ੍ਰਿਤਪਾਲ ਸਿੰਘ ਦੇ ਖਿਲਾਫ ਸਿੱਧਾ ਏਜੰਡਾ ਚਲਾ ਦਿੱਤਾ ਕਿ ਅੰਮ੍ਰਿਤਪਾਲ ਸਿੰਘ ਦਾ ਉਸ ਪੱਤਰ ਦੇ ਵਿੱਚ ਨਾਮ ਹੈ ਤੇ ਮੈਨੂੰ ਧਮਕੀ ਮਿਲੀ ਹੈ। ਦਰਅਸਲ ਗੱਲ ਬਹੁਤ ਵੱਡੀ ਹੈ। ਮੁੱਖ ਮੰਤਰੀ ਤੇ ਕੋਈ ਧਮਕੀ ਦੇ ਕੇ ਹਮਲਾ ਹੋਰ ਕਰ ਸਕਦਾ। ਅੰਮ੍ਰਿਤਪਾਲ ਸਿੰਘ ਨੂੰ ਇਹਦੇ ਵਿੱਚ ਮੇਨ ਦੋਸ਼ੀ ਠਹਿਰਾਇਆ ਜਾਊਗਾ। ਇਹ ਅੱਜ ਮੈਂ ਤੁਹਾਡੇ ਸਾਹਮਣੇ ਦਾਅਵੇ ਨਾਲ ਕਹਿਣਾ, ਮੈਂ ਤੁਹਾਨੂੰ ਉਸੇ ਦਿਨ ਹੀ ਕਿਹਾ, ਜਿਸ ਦਿਨ ਪਾਰਟੀ ਬਣਦੀ ਹੈ, ਨਵੀਂ ਪਾਰਟੀ ਦਾ ਐਲਾਨ ਹੁੰਦਾ ਕਿ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਨਵੀਂ ਪਾਰਟੀ ਦਾ ਨਾਮ ਵੀ ਘੋਸ਼ਿਤ ਕਰ ਦਿੱਤਾ ਜਾਂਦਾ ਹੈ ਕਿ ਵਾਰਿਸ ਪੰਜਾਬ ਦੇ, ਅਕਾਲੀ ਦਲ ਵਾਰਿਸ ਪੰਜਾਬ ਦੇ। ਤਾਂ ਇਹਨਾਂ ਗੱਲਾਂ ਨੂੰ ਦੇਖ ਕੇ ਸਰਕਾਰ ਡਰਨਾ ਸਰਕਾਰ ਦਾ ਇੱਕ ਬਣਦਾ ਹੈ। ਕਿਉਂ? ਕਿਉਂਕਿ ਪੰਜਾਬ ਦੀ ਸਰਕਾਰ ਨਹੀਂ ਚਾਹੁੰਦੀ ਕਿ ਸਾਡੀ ਕੌਮ ਜਾਗੇ, ਪੰਜਾਬੀਅਤ ਜਾਗ ਜੇ ਔਰ ਪੂਰੀ ਪੰਜਾਬ ਦੀ ਆਵਾਮ ਜਾਗੇ। ਸੋ ਇਸ ਕਰਕੇ ਮੇਰੀ ਅਪੀਲ ਪਹਿਲਾਂ ਵੀ ਹੁੰਦੀ ਹੈ ਤਾਂ ਹੁਣ ਵੀ ਕਰਦਾ ਮੈਂ, ਜਿੰਨੇ ਤੁਸੀਂ ਭੈਣ ਭਰਾ ਇਸ ਗੱਲਾਂ ਦੇ ਉੱਤੇ ਜਿੰਨਾ ਜ਼ੋਰ ਦਿਓਗੇ, ਆਪਣਾ ਆਪਣਾ ਯੋਗਦਾਨ ਪਾਓਗੇ, ਤਾਂ ਉਹ ਅਸੀਂ ਯੋਧੇ ਨੂੰ ਬਾਹਰ ਕਢਾ ਸਕਦੇ ਹਾਂ। ਇਹ ਤੁਹਾਡੀ, ਯਾਨੀ ਤੁਹਾਡੇ ਤੇ ਡਿਪੈਂਡ ਕਰਦਾ। ਔਰ ਹੁਣ ਜਿੰਨੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਬੈਲ ਦੀ ਘੰਟੀ ਆਲ ਤੇ ਜ਼ਰੂਰ ਕਰ ਦੇਣਾ ਜੀ। ਧੰਨਵਾਦ।